ਸੰਸਾਰ ਦਾ ਭਲਾ ਕਰਦੇ ਹੋਏ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਤੁਰੇ ਜਾ ਰਹੇ ਨੇ ਤੇ ਤੁਰਦਿਆਂ ਤੁਰਦਿਆਂ ਉਹਨਾਂ ਨੇ ਕਈਆਂ ਨੂੰ ਤਾਰਿਆ ਤੇ ਅੱਜ ਹੁਣ ਰੁੱਤ ਜਿਹੜੀ ਬਰਸਾਤ ਦੀ ਆ ਪਹੁੰਚੀ, ਇਸ ਰੁੱਤ ਨੂੰ ਚੌਮਾਸਾ ਵੀ ਕਹਿੰਦੇ ਨੇ। ਤੇ ਇਹ ਜਿਹੜੀ ਚੌਮਾਸੇ ਦੀ ਜਾਂ ਬਰਸਾਤ ਦੀ ਰੁੱਤ ਹੁੰਦੀ ਹੈ, ਇਸ ਰੁੱਤ ਦੇ ਵਿੱਚ ਜਿਹੜੇ ਸਾਧੂ ਸੰਤ ਹੁੰਦੇ ਸਨ ਉਹ ਕਿਸੇ ਇੱਕ ਟਿਕਾਣੇ ਟਿਕ ਜਾਂਦੇ ਸਨ ਤੇ ਫਿਰਦੇ ਤੁਰਦੇ ਤੀਰਥ ਯਾਤਰਾ ਜਾਂ ਫਿਰ ਕੋਈ ਹੋਰ ਸਫ਼ਰ ਨਹੀਂ ਸਨ ਕਰਦੇ। ਇਹ ਪਹਿਲਾਂ ਦੀ ਗੱਲ ਹੈ, ਕਿਉਂਕਿ ਹੁਣ ਤਾਂ ਗੱਡੀਆਂ ਹੈ ਸਾਰਿਆਂ ਦੇ ਕੋਲ, ਬੱਸਾਂ ਇਹ ਸਾਰੀਆਂ, ਤੇ ਪਹਿਲਾਂ ਤੁਰ ਕੇ ਜਾਂਦੇ ਸਨ ਤੇ ਇਸ ਕਰਕੇ ਬਰਸਾਤ ਦੇ ਮੌਸਮ ਦੇ ਵਿੱਚ ਉਹ ਸਫ਼ਰ ਬੰਦ ਕਰ ਦਿੰਦੇ ਸਨ। ਤੇ ਗੁਰੂ ਜੀ ਵੀ ਕਿੰਨੇ ਚਿਰ ਤੋਂ ਸਫ਼ਰ ਦੇ ਵਿੱਚ ਸਨ, ਗਰਮੀ ਕਰੜੀ ਝੱਲਦੇ ਟੁਰੇ ਰਹਿੰਦੇ ਤੇ ਸਤਨਾਮ ਦਾ ਦਾਨ ਦਿੰਦੇ ਚੱਲਦੇ ਹੀ ਰਹੇ। ਤੇ ਭਾਈ ਮਰਦਾਨਾ ਜੀ ਦੇਖ ਰਹੇ ਸਨ ਕਿ ਹੁਣ ਰੁੱਤ ਮਾੜੀ ਆ ਰਹੀ ਹੈ ਚੌਮਾਸੇ ਦੀ, ਬਰਸਾਤ ਦੀ, ਤੇ ਉਹ ਚਾਹੁੰਦਾ ਸੀ ਕਿ ਹੁਣ ਗੁਰੂ ਜੀ ਕਿਸੇ ਇੱਕ ਜਗ੍ਹਾ ਦੇ ਉੱਪਰ ਟਿਕ ਕੇ ਬੈਠ ਜਾਣ ਤੇ ਚੌਮਾਸੇ ਦੇ ਦਿਨ ਉਵੇਂ ਹੀ ਕੱਟਣ ਬੈਠ ਕੇ ਇੱਕ ਜਗ੍ਹਾ ਦੇ ਉੱਪਰ। ਤੇ ਫੇਰ ਕੀ ਹੁੰਦਾ ਸੀ ਕਿ ਭਾਈ ਮਰਦਾਨਾ ਜੀ ਦਾ ਇੱਕ ਸੁਭਾਅ ਸੀ ਕਿ ਜਦੋਂ ਵੀ ਉਹਨਾਂ ਨੂੰ ਕਿਸੇ ਚੀਜ਼ ਦੀ ਲੋੜ ਹੋਣੀ, ਕਦੇ ਭੁੱਖ ਲੱਗਣੀ, ਕਦੇ ਥਕਾਵਟ ਹੋਣੀ, ਤੇ ਉਹ ਇੱਦਾਂ ਸ਼ਰਮ ਕਰਕੇ ਚੁੱਪ ਨਹੀਂ ਸੀ ਬੈਠਦੇ, ਉਹ ਬੋਲ-ਬੋਲ ਕੇ ਆਪਣੀ ਗੱਲ ਦੱਸ ਦਿੰਦੇ ਸਨ ਤੇ ਗੁਰੂ ਜੀ ਤੋਂ ਆਪਣੀ ਗੱਲ ਮਨਵਾ ਵੀ ਲੈਂਦੇ ਸਨ ਵਾਸਤੇ ਪਾ ਪਾ ਕੇ। ਤੇ ਇਵੇਂ ਹੀ ਬਸੰਤ ਰੁੱਤ ਦੇ ਤੁਰੇ ਹੋਏ ਗੁਰੂ ਜੀ ਕਿਤੇ ਡੇਰਾ ਨਹੀਂ ਸੀ ਪਾ ਰਹੇ, ਕਿਤੇ ਰੁਕ ਨਹੀਂ ਸੀ ਰਹੇ, ਬਸ ਕਿਤੇ ਕਿਤੇ ਦੋ ਚਾਰ ਦਿਨ ਠਹਿਰਦੇ ਤੇ ਫਿਰ ਵਾਹਿਗੁਰੂ ਜੀ ਦੇ ਨਾਮ ਦਾ ਉਪਦੇਸ਼ ਦਿੰਦੇ ਅੱਗੇ ਹੀ ਅੱਗੇ ਜਾ ਰਹੇ ਸਨ। ਤੇ ਹੁਣ ਬਰਸਾਤ ਲੱਗ ਪਈ ਤੇ ਹੁਣ ਮਰਦਾਨਾ ਚਾਹੁੰਦਾ ਸੀ ਕਿ ਮੇਰੇ ਸੋਹਣੇ ਮਾਲਕ ਮੇਰੇ ਗੁਰੂ ਜੀ ਚਾਰ ਦਿਨ ਕਿਤੇ ਇੱਕ ਜਗ੍ਹਾ ਦੇ ਉੱਪਰ ਟਿਕ ਕੇ ਆਰਾਮ ਕਰਨ। ਤੇ ਇਸ ਕਰਕੇ ਉਸਨੇ ਕਿਹਾ ਕਿ ਗੁਰੂ ਜੀ ਹੁਣ ਕਿਸੇ ਟਿਕਾਣੇ ਬੈਠ ਕੇ ਇਹ ਦਿਨ ਗੁਜ਼ਾਰ ਲਈਏ, ਰੁੱਤ ਬੜੀ ਕਰੜੀ ਹੈ, ਮਾੜੀ ਹੈ ਬਰਸਾਤ ਦੀ। ਤੇ ਫਿਰ ਗੁਰੂ ਜੀ ਉਸ ਦੇ ਪਿਆਰ ਨੂੰ ਆਦਰ ਦੇਣ ਲਈ ਬੋਲੇ ਕਿ ਭਲਾ ਮਰਦਾਨਿਆਂ, ਜਿੱਥੇ ਕੋਈ ਨਗਰੀ ਆਵੇਗੀ, ਜਿੱਥੇ ਕੋਈ ਪਿੰਡ ਆਵੇਗਾ, ਚੌਮਾਸੇ ਦੇ ਦਿਨ ਉੱਥੇ ਆਪਾਂ ਰੁਕ ਜਾਵਾਂਗੇ, ਉੱਥੇ ਅਟਕ ਜਾਵਾਂਗੇ। ਫਿਰ ਅੱਗੇ ਜਾਂਦਿਆਂ ਉਸ ਸਾਈਂ ਦੀਆਂ ਮਿਹਰਾਂ ਦੇ ਨਾਲ ਇੱਕ ਉਚੇਰਾ ਜਿਹਾ ਥਾਂ ਆ ਗਿਆ, ਉੱਚਾ ਥਾਂ, ਸੁਹਾਵਣਾ ਟਿਕਾਣਾ ਆ ਗਿਆ, ਇੱਕ ਪਿੰਡ ਆ ਗਿਆ। ਤੇ ਉਸ ਪਿੰਡ ਦੇ ਬਾਹਰ-ਬਾਰ ਇੱਕ ਇੱਕ ਕੋਹ ਦੀ ਵਿੱਥ ਤੇ, ਮਤਲਬ ਜਿਵੇਂ ਇੱਕ ਕਿਲੋਮੀਟਰ ਤੋਂ ਥੋੜ੍ਹਾ ਜਿਹਾ ਵੱਧ, ਤੇ ਉਸ ਉਨੀ ਕੁ ਵਿੱਥ ਦੇ ਉੱਪਰ ਇੱਕ ਆਸਰਾ ਦੇਖਿਆ ਉਹਨਾਂ ਨੇ ਤੇ ਉੱਥੇ ਗੁਰੂ ਜੀ ਨੇ ਟਿਕਾਣਾ ਕਰ ਲਿਆ। ਤੇ ਮਰਦਾਨਾ ਖੁਸ਼ ਹੋ ਗਿਆ ਕਿ ਨਿੱਤ ਦੇ ਪੈਂਡੇ ਮੁੱਕੇ, ਪੈਂਡੇ ਦਾ ਮਤਲਬ ਵੀ ਰਾਹ ਨਿੱਤ ਦੇ ਮੁੱਕੇ, ਵੀ ਰੋਜ਼-ਰੋਜ਼ ਤੁਰਨਾ, ਤੇ ਚਾਹੇ ਚੌਮਾਸੇ ਦੇ ਲਈ ਹੀ ਸਹੀ, ਚਾਹੇ ਬਰਸਾਤ ਦੀ ਰੁੱਤ ਲਈ ਹੀ ਸਹੀ, ਪਰ ਮੇਰਾ ਜਿਹੜਾ ਮਾਲਕ ਹੈ ਮੇਰਾ ਪਿਆਰਾ, ਉਹ ਦਸ ਦਿਨ ਵੇਲੇ ਸਿਰ ਹੁਣ ਸੌਂ ਜਿਆ ਕਰੂਗਾ ਤੇ ਵੇਲੇ ਸਿਰ ਹੀ ਰੋਟੀ ਪਾਣੀ ਖਾਇਆ ਕਰੂਗਾ ਤੇ ਸੁਖੀ ਹੋਵੇਗਾ। ਤੇ ਜਿਹੜਾ ਉਹ ਪਿੰਡ ਸੀ, ਉਸ ਪਿੰਡ ਦੇ ਵਿੱਚ ਵਸੋਂ ਕਾਫੀ ਚੰਗੀ ਸੀ, ਮਤਲਬ ਕਾਫੀ ਲੋਕ ਰਹਿੰਦੇ ਸਨ, ਆਬਾਦੀ ਵਧੀਆ ਸੀ। ਭਾਵੇਂ ਜਿਵੇਂ ਤੁਸੀਂ ਇੰਝ ਕਹਿ ਲਓ ਕਿ ਛੋਟਾ ਜਿਹਾ ਕਸਬਾ ਸੀ। ਕਸਬਾ ਕਿਸ ਨੂੰ ਕਹਿੰਦੇ ਨੇ? ਜਿਹੜਾ ਪਿੰਡ ਤੋਂ ਤਾਂ ਵੱਡਾ ਹੋਵੇ ਪਰ ਸ਼ਹਿਰ ਤੋਂ ਛੋਟਾ ਹੋਵੇ।
ਤੇ ਉਸੇ ਪਿੰਡ ਦੇ ਵਿੱਚ ਨਾ ਇੱਕ ਸਰਦਾ ਪੁੱਜਦਾ ਇੱਕ ਖੱਤਰੀ ਰਹਿੰਦਾ ਸੀ, ਜਿਹੜਾ ਕਿ ਪਰਮਾਰਥ ਦੀ ਲਗਨ ਵਾਲਾ ਸੀ, ਰੱਬ ਦੀ ਲਗਨ ਵਾਲਾ ਸੀ। ਉਸਨੂੰ ਉਹ ਆਏ ਹੋਏ ਸਾਧੂ ਸੰਤਾਂ ਦੇ ਦਰਸ਼ਨ ਕਰਦਾ ਸੀ ਤੇ ਉਹਨਾਂ ਦੀ ਪੂਜਾ ਸੇਵਾ ਵੀ ਕਰਦਾ ਹੁੰਦਾ ਸੀ। ਤੇ ਉਸਨੇ ਸੁਣਿਆ ਕਿ ਜਿਹੜੀ ਬਾਹਰਲੀ ਕੁਟੀਆ ਹੈ ਪਿੰਡ ਦੀ, ਉਹਦੇ ਵਿੱਚ ਕੋਈ ਸੰਤ ਆਏ ਹੋਏ ਹਨ ਜਿਹੜੇ ਬੜੇ ਹੀ ਪਿਆਰੇ ਲੱਗਦੇ ਹਨ ਤੇ ਉੱਥੇ kirtan ਹੁੰਦਾ ਹੈ ਕਿ ਇਹੋ ਜਿਹਾ kirtan ਹੁੰਦਾ ਹੈ ਕਿ ਚੱਲਦੇ ਦਰਿਆ ਵੀ ਅਟਕ ਜਾਂਦੇ ਨੇ, ਚੱਲਦੇ ਦਰਿਆ ਵੀ ਰੁਕ ਜਾਂਦੇ ਨੇ। ਤੇ ਇਹ ਗੱਲਾਂ ਸੁਣ ਕੇ ਉਹ ਖੱਤਰੀ ਦਰਸ਼ਨ ਕਰਨ ਵਾਸਤੇ ਆਇਆ ਤੇ ਜਦੋਂ ਉਹ ਦਰਸ਼ਨ ਕਰਨ ਵਾਸਤੇ ਆਇਆ ਤੇ ਉਸ ਵੇਲੇ ਵੀ kirtan ਹੋ ਰਿਹਾ ਸੀ ਤੇ ਗੁਰੂ ਜੀ ਆਪਣੇ ਇਲਾਹੀ ਰੰਗਾਂ ਦੇ ਵਿੱਚ ਜੁੜੇ ਬੈਠੇ ਸਨ ਤੇ ਮਿੱਠੀ ਮਿੱਠੀ ਹਵਾ ਵੀ ਵਗ ਰਹੀ ਸੀ ਤੇ ਮਰਦਾਨਾ ਬੜੇ ਪ੍ਰੇਮ ਦੇ ਨਾਲ kirtan ਕਰ ਰਿਹਾ ਸੀ। ਤੇ ਫਿਰ ਉਹ ਖੱਤਰੀ ਮੱਥਾ ਟੇਕ ਕੇ ਉੱਥੇ ਬੈਠ ਗਿਆ ਤੇ ਬੈਠਦੇ ਦੇ ਉਸ ਦੇ ਨੈਣ ਭਰ ਆਏ ਤੇ ਜਦੋਂ ਉਸ ਦੇ ਨੈਣ ਭਰੇ ਤੇ ਫਿਰ ਉਸ ਨੂੰ ਕੋਈ ਰੰਗ ਲੱਗ ਗਿਆ, ਕੋਈ ਸਵਾਦ ਆਉਣ ਲੱਗ ਗਿਆ ਤੇ ਉਸ ਦੇ ਨੈਣ ਬੰਦ ਹੋ ਗਏ ਤੇ ਫਿਰ ਆਪਣੇ ਆਪ ਦੇ ਵਿੱਚ ਉਹ ਜੁੜ ਗਿਆ ਤੇ ਉਸ ਨੂੰ ਪਤਾ ਹੀ ਨਹੀਂ ਲੱਗਿਆ ਕਿ ਕਿੰਨਾ ਸਮਾਂ ਉਹਦੇ ਉੱਥੇ ਬੈਠਿਆਂ ਦਾ ਲੰਘ ਗਿਆ। ਤੇ ਫਿਰ ਜਦੋਂ ਉਸ ਖੱਤਰੀ ਦੇ ਨੈਣ ਖੁੱਲੇ ਤਾਂ ਫਿਰ ਉਸਨੇ ਵੇਖਿਆ ਕਿ ਕਿੰਨੀਆਂ ਹੀ ਘੜੀਆਂ ਬੀਤ ਚੁੱਕੀਆਂ ਹਨ, ਕਿ ਕਿੰਨਾ ਹੀ ਸਮਾਂ ਬੀਤ ਚੁੱਕਿਆ ਹੈ। ਤੇ ਫਿਰ ਉਸ ਨੂੰ ਸੋਝੀ ਹੋਈ ਕਿ ਇਹ ਤਾਂ ਵਾਕਈ ਹੀ ਇਹ ਤਾਂ ਕੋਈ ਸਾਈਂ ਪਰਮੇਸ਼ਰ ਦਾ ਸੱਚਾ ਸੁੱਚਾ kirtan ਹੈ ਜਿਹੜਾ ਕਾਲ ਨੂੰ ਵੀ ਜਿੱਤ ਲੈਂਦਾ ਹੈ। ਕਾਲ ਮਤਲਬ ਸਮਾਂ, ਕਿ ਜਿਸ kirtan ਨੂੰ ਸੁਣਿਆ ਪਤਾ ਹੀ ਨਹੀਂ ਰਹਿੰਦਾ ਕਿ ਕਿੰਨਾ ਕੁ ਵੇਲਾ ਵਹਿ ਗਿਆ ਹੈ, ਕਿੰਨਾ ਕੁ ਵੇਲਾ ਲੰਘ ਗਿਆ ਹੈ। ਐਸਾ kirtan ਕਦੇ ਨਹੀਂ ਸੁਣਿਆ ਸੀ ਜੋ ਲੰਘਦੇ ਜਾਂਦੇ ਸਮੇਂ ਨੂੰ ਵੀ ਬੇਮਲੂਮਾ ਕਰਦੇ ਕਿ ਪਤਾ ਹੀ ਨਾ ਲੱਗੇ। ਤੇ ਫਿਰ ਗੁਰੂ ਜੀ ਵੱਲ ਤੱਕੇ ਤੇ ਆਪਣੇ ਮਨ ਨੂੰ ਆਖੇ ਕਿ ਐਸੇ ਦਰਸ਼ਨ ਕਦੇ ਨਹੀਂ ਪਾਏ ਸਨ ਕਿ ਮਨ ਮੋਰ ਵਾਂਗੂ ਪੈਲਾਂ ਪਾਉਂਦਾ ਪਰਕਰਮਾ ਪਿਆ ਕਰਦਾ ਹੈ ਤੇ ਦੂਰ ਹੀ ਨਹੀਂ ਹੋਣਾ ਚਾਹੁੰਦਾ ਤੇ ਕਿੰਨੇ ਪਿਆਰੇ ਪਏ ਲੱਗਦੇ ਹਨ। ਤੇ ਇਉਂ ਉਹ ਖੱਤਰੀ ਮੋਹਿਤ ਹੋ ਗਿਆ। ਤੇ ਫਿਰ ਉਸ ਨੂੰ ਆਪਣੇ ਕੰਮ ਕਾਜ ਯਾਦ ਆਏ ਤੇ ਕੰਮਾਂ ਕਾਜਾਂ ਦੀਆਂ ਖਿੱਚਾਂ ਦੇ ਕਾਰਨ ਫਿਰ ਕੁਛ ਚਿਰ ਮਗਰੋਂ ਉਹ ਘਰ ਨੂੰ ਮੁੜ ਗਿਆ। ਤੇ ਫਿਰ ਦੁਬਾਰਾ ਵਾਰ-ਵਾਰ ਆਵੇ ਉਹ ਰੋਜ਼-ਰੋਜ਼ ਵਾਂਗੂ, ਤੇ ਉਹ ਜਿਵੇਂ-ਜਿਵੇਂ ਆਇਆ ਕਰੇ ਤੇ ਉਹ ਰਸ ਮਾਣਿਆ ਕਰੇ, ਬੜਾ ਖੁਸ਼ ਹੋਇਆ ਕਰੇ। ਤੇ ਇੱਕ ਦਿਨ ਐਸੀ ਖਿੱਚ ਵਧੀ ਕਿ ਉਸਨੇ ਆਪਣੇ ਮਨ ਦੇ ਵਿੱਚ ਇਹ ਨੇਮ ਕੀਤਾ ਕਿ ਮੈਂ ਰੋਜ਼ ਆਵਾਂਗਾ ਦਰਸ਼ਨ ਕਰਨ ਲਈ ਤੇ ਕਦੇ ਵੀ ਨਾਗਾ ਨਹੀਂ ਪਾਉਣਾ, ਤੇ ਜਿਸ ਵੀ ਕਿਸੇ ਦਿਨ ਨਾਗਾ ਪੈ ਜਾਵੇ, ਮਤਲਬ ਨਾ ਆਇਆ ਜਾਵੇ, ਉਸ ਦਿਨ ਮੈਂ ਰੋਟੀ ਨਹੀਂ ਖਾਣੀ, ਰੋਟੀ ਕੀ ਪਾਣੀ ਵੀ ਨਹੀਂ ਪੀਣਾ। ਇਹ ਗੱਲ ਪੁਰਾਤਨ ਜਨਮ ਸਾਖੀ ਦੇ ਵਿੱਚ ਲਿਖੀ ਹੈ। ਤੇ ਫਿਰ ਇਉਂ ਉਹ ਖੱਤਰੀ ਰੋਜ਼ ਆਇਆ ਕਰੇ, ਦਰਸ਼ਨ ਕਰਿਆ ਕਰੇ ਤੇ kirtan ਸੁਣਿਆ ਕਰੇ। ਤੇ ਫਿਰ ਇੱਕ ਦਿਨ ਜਿਹੜਾ ਉਸਦੀ ਜਾਣ ਪਛਾਣ ਵਾਲਾ ਇੱਕ ਹਟਵਾਣੀਆ ਸੀ, ਹਟਵਾਣੀਆ ਕਹਿ ਦਿੰਦੇ ਨੇ ਦੁਕਾਨਦਾਰ ਨੂੰ, ਤੇ ਉਸ ਹਟਵਾਣੀਏ ਨੇ ਪੁੱਛਿਆ ਕਿ ਤੂੰ ਰੋਜ਼ ਕਿੱਧਰ ਜਾਂਦਾ ਹੈ? ਤਾਂ ਫਿਰ ਉਸ ਖੱਤਰੀ ਨੇ ਕਿਹਾ ਕਿ ਭਾਈ ਇੱਕ ਪੂਰਨ ਪੁਰਖ, ਇੱਕ ਸੱਚਾ ਸੰਤ ਆ ਕੇ ਟਿਕਿਆ ਹੈ, ਉਸ ਦੇ ਦਰਸ਼ਨ ਨੂੰ ਜਾਂਦਾ ਹਾਂ। ਤੇ ਫਿਰ ਉਸ ਹਟਵਾਣੀਏ ਨੇ, ਉਸ ਦੁਕਾਨਦਾਰ ਨੇ ਕਿਹਾ ਕਿ ਤੂੰ ਮੈਨੂੰ ਵੀ ਨਾਲ ਲੈ ਚੱਲ। ਤੇ ਫਿਰ ਖੱਤਰੀ ਨੇ ਕਿਹਾ ਕਿ ਆਓ ਜੀ ਚੱਲੋ, ਤੁਸੀਂ ਵੀ ਦਰਸ਼ਨ ਪਾਓ। ਤੇ ਫਿਰ ਉਹ ਹਟਵਾਣੀਆ ਦੁਕਾਨਦਾਰ ਵੀ ਨਾਲ ਤੁਰ ਪਿਆ, ਪਰ ਥੋੜ੍ਹਾ ਜਿਹਾ ਰਸਤਾ ਜਾ ਕੇ ਉਹ ਹਟਵਾਣੀਆ ਇੱਕ ਹੋਰ ਰਸਤੇ ਪੈ ਗਿਆ ਤੇ ਉਸ ਪਾਸੇ ਚਲਾ ਗਿਆ ਜਿੱਧਰ ਮਾੜੇ ਲੋਕ ਵੱਸਦੇ ਸਨ। ਉੱਥੇ ਜਾ ਕੇ ਉਹ ਭੈੜਿਆਂ ਲੋਕਾਂ ਦੇ ਵਿੱਚ ਜਾ ਕੇ ਭੈੜੇ ਕੰਮ ਕਰਨ ਲੱਗ ਗਿਆ ਤੇ ਉਹਨਾਂ ਦੇ ਨਾਲ ਹੱਸਿਆ ਖੇਡਿਆ ਕਰੇ।
ਤੇ ਹੁਣ ਇਹਨਾਂ ਦੋਵਾਂ ਦਾ ਰੋਜ਼ ਨੇਮ ਬਣ ਗਿਆ ਕਿ ਉਹ ਦੋਵੇਂ ਰੋਜ਼ ਘਰੋਂ ਇਕੱਠੇ ਆਇਆ ਕਰਨ ਤੇ ਖੱਤਰੀ ਤਾਂ ਗੁਰੂ ਜੀ ਦੀ ਸਤਸੰਗ ਦੇ ਵਿੱਚ ਚਲਾ ਜਾਇਆ ਕਰੇ ਤੇ ਉਹ ਜਿਹੜਾ ਦੁਕਾਨਦਾਰ ਸੀ ਉਹ ਭੈੜੇ ਲੋਕਾਂ ਦੇ ਮਾੜੇ ਸੰਗ ਦੇ ਵਿੱਚ ਚਲਾ ਜਾਇਆ ਕਰੇ ਤੇ ਖੱਤਰੀ ਉਸ ਨੂੰ ਸਮਝਾਇਆ ਕਰੇ ਕਿ ਤੂੰ ਮਾੜੇ ਪਾਸੇ ਨਾ ਜਾਇਆ ਕਰ, ਤੂੰ ਭਲੇ ਪਾਸੇ ਜਾਇਆ ਕਰ, ਮੇਰੇ ਨਾਲ ਚੱਲਿਆ ਕਰ ਚੰਗੇ ਪਾਸੇ। ਪਰ ਉਹ ਦੁਕਾਨਦਾਰ ਆਖੇ ਨਾ ਲੱਗੇ। ਫਿਰ ਇੱਕ ਦਿਨ ਉਸ ਦੁਕਾਨਦਾਰ ਨੇ ਆਖਿਆ ਕਿ ਭਾਈ ਅੱਜ ਸਾਡੇ ਦੋਨਾਂ ਦੇ ਵਿੱਚੋਂ ਜਿਹੜਾ ਵੀ ਪਹਿਲਾਂ ਵਾਪਿਸ ਆ ਜਾਵੇ ਉਹ ਇਹਨਾਂ ਦੋਵਾਂ ਰਸਤਿਆਂ ਦੇ ਮੇਲ ਵਾਲਾ ਜਿਹੜਾ ਪਿੱਪਲ ਆ ਨਾ, ਜਿੱਥੇ ਇਹ ਦੋਵੇਂ ਰਸਤੇ ਮਿਲਦੇ ਆ, ਉਸ ਪਿੱਪਲ ਦੇ ਹੇਠਾਂ ਬੈਠੇ ਤੇ ਦੂਜੇ ਜਾਣੇ ਦੀ ਉਡੀਕ ਕਰੇ ਤੇ ਫਿਰ ਉੱਥੋਂ ਆਪਾਂ ਇਕੱਠੇ ਘਰ ਚੱਲਾਂਗੇ। ਤੇ ਫਿਰ ਹੋਇਆ ਕਿ ਜਿਹੜਾ ਉਹ ਦੁਕਾਨਦਾਰ ਸੀ ਅੱਜ ਤੇ ਉਹ ਕਾਫੀ ਸਮਾਂ ਪਹਿਲਾਂ ਹੀ ਮੁੜਿਆ ਆਇਆ ਤੇ ਜਾ ਕੇ ਉਸ ਟਿਕਾਣੇ ਤੇ ਜਿਹੜਾ ਟਿਕਾਣਾ ਉਹਨਾਂ ਨੇ ਮੁਕੱਰਰ ਕੀਤਾ ਸੀ ਉਸ ਪਿੱਪਲ ਦੇ ਹੇਠਾਂ ਜਾ ਕੇ ਬੈਠ ਗਿਆ ਤੇ ਖੱਤਰੀ ਨੂੰ ਉਡੀਕਣ ਲੱਗ ਗਿਆ। ਤੇ ਹੁਣ ਉਹ ਵਿਹਲਾ ਬੈਠਾ ਸੀ ਤੇ ਵਿਹਲੇ ਬੈਠੇ ਨੇ ਉਸਨੇ ਧਰਤੀ ਨੂੰ ਇੱਦਾਂ ਖੋਤਰਨਾ ਸ਼ੁਰੂ ਕਰ ਦਿੱਤਾ, ਮਿੱਟੀ ਪੱਟਣੀ ਸ਼ੁਰੂ ਕਰ ਦਿੱਤੀ। ਜਦੋਂ ਉਹਨੇ ਥੋੜ੍ਹੀ ਜਿਹੀ ਮਿੱਟੀ ਪੁੱਟੀ ਤੇ ਵਿੱਚੋਂ ਇੱਕ ਮੋਹਰ ਨਿਕਲ ਆਈ ਤੇ ਉਹ ਬੜਾ ਖੁਸ਼ ਹੋਇਆ ਤੇ ਉਸਨੇ ਖੁਸ਼ ਹੋ ਕੇ ਆਪਣੇ ਲੱਕ ਦੇ ਨਾਲ ਇੱਕ ਛੁਰੀ ਉਸਨੇ ਬੱਧੀ ਹੋਈ ਸੀ ਉਸ ਸਮੇਂ, ਤੇ ਉਸਨੇ ਉਸ ਛੁਰੀ ਨੂੰ ਕੱਢਿਆ ਤੇ ਉਸਨੇ ਹੋਰ ਧਰਤੀ ਨੂੰ ਪੁੱਟਿਆ ਤੇ ਉਸਨੇ ਧਰਤੀ ਨੂੰ ਜਦੋਂ ਹੋਰ ਪੁੱਟਿਆ ਤੇ ਉਸਨੇ ਕੀ ਦੇਖਿਆ ਕਿ ਇਹ ਤਾਂ ਇੱਕ ਮਟਕਾ ਹੈ, ਮਟਕਾ ਮਤਲਬ ਘੜਾ ਹੈ। ਤੇ ਜਦੋਂ ਉਸਨੇ ਉਸ ਘੜੇ ਨੂੰ ਫਰੋਲਿਆ ਤਾਂ ਉਸ ਘੜੇ ਦੇ ਵਿੱਚ ਕੋਲੇ ਹੀ ਕੋਲੇ ਭਰੇ ਹੋਏ ਸਨ ਤੇ ਇੰਨੇ ਸਮੇਂ ਨੂੰ ਉਹ ਖੱਤਰੀ ਵੀ ਆ ਗਿਆ। ਤੇ ਉਹ ਜਿਹੜਾ ਖੱਤਰੀ ਜਦੋਂ ਆਇਆ ਤੇ ਉਦੋਂ ਉਹ ਲੰਗੜਾਉਂਦਾ ਹੋਇਆ ਤੁਰਿਆ ਆਵੇ ਤੇ ਜਦੋਂ ਦੁਕਾਨਦਾਰ ਨੇ ਹਟਵਾਣੀ ਨੇ ਵੇਖਿਆ ਕਿ ਇਹ ਇਹ ਲੰਗੜਾਉਂਦਾ ਆ ਰਿਹਾ ਹੈ, ਇਹਦੇ ਇੱਕ ਪੈਰ ਦੇ ਵਿੱਚ ਜੁੱਤੀ ਪਾਈ ਹੈ ਤੇ ਦੂਜੇ ਪੈਰ ਦੀ ਜਿਹੜੀ ਅੱਡੀ ਆ ਉਹ ਭੰਨੀ ਹੋਈ ਪਈ ਹੈ ਇਸ ਦੀ ਜੁੱਤੀ ਦੀ, ਉਹਦੇ ਵਿੱਚ ਉਹ ਖਰਾਬ ਹੋਈ ਪਈ ਹੈ ਜੁੱਤੀ ਇਸ ਦੀ। ਫਿਰ ਉਸਨੇ ਪੁੱਛਿਆ ਕਿ ਵੀ ਤੇਰੇ ਪੈਰ ਨੂੰ ਕੀ ਹੋਇਆ ਹੈ? ਤੇ ਉਹ ਫਿਰ ਉਸ ਖੱਤਰੀ ਨੇ ਦੱਸਿਆ ਕਿ ਮੇਰੇ ਕੰਡਾ ਚੁੱਭ ਗਿਆ ਹੈ। ਤੇ ਫਿਰ ਉਸ ਦੁਕਾਨਦਾਰ ਨੇ ਕਿਹਾ ਕਿ ਤੂੰ ਮੈਨੂੰ ਰੋਜ਼ ਕਹਿੰਦਾ ਸੀ ਕਿ ਸਤਸੰਗ ਚੱਲ, ਦੇਖ ਤੂੰ ਤਾਂ ਸਤਸੰਗ ਕੀਤਾ ਤੇ ਪਰ ਤੇਰੇ ਪੈਰਾਂ ਦੇ ਵਿੱਚ ਕੰਡਾ ਚੁੱਭ ਗਿਆ। ਮੈਂ ਭਾਵੇਂ ਮਾੜੇ ਕੰਮ ਜਾਂਦਾ ਸੀ ਪਰ ਮੈਨੂੰ ਮੋਹਰ ਲੱਭੀ। ਤੂੰ ਕਹਿੰਦਾ ਸੀ ਮਾੜੇ ਪਾਸੇ ਨਾ ਜਾ, ਚੱਲ ਤੇਰੇ ਗੁਰੂ ਦੇ ਕੋਲ ਚੱਲੀਏ ਆਪਾਂ ਤੇ ਉਸ ਨੂੰ ਚੱਲ ਕੇ ਪੁੱਛੀਏ ਕਿ ਮੰਦੇ ਕੰਮ ਕਰੀਏ ਤਾਂ ਮੋਹਰ ਮਿਲੇ ਤੇ ਚੰਗੇ ਕੰਮਾਂ ਦੇ ਵਿੱਚ ਕੰਡਾ ਚੁੱਭੇ, ਇਹ ਕੀ ਗੱਲ ਹੋਈ? ਫਿਰ ਉਹ ਦੋਵੇਂ ਆਏ ਤੇ ਗੁਰੂ ਜੀ ਦੇ ਪੈਰੀਂ ਪਏ ਤੇ ਪੁੱਛਣਾ ਕੀਤੀ ਤੇ ਫਿਰ ਗੁਰੂ ਜੀ ਨੇ ਦੱਸਿਆ ਕਿ ਭਾਈ ਹੱਟੀ ਵਾਲਿਆ, ਜਿਹੜਾ ਕੋਲਿਆਂ ਦਾ ਮਟਕਾ ਸੀ ਉਹ ਮੋਹਰਾਂ ਦਾ ਮਟਕਾ ਸੀ। ਕਿਸੇ ਰੱਬ ਜੀ ਦੇ ਪਿਆਰੇ ਨੂੰ ਤੂੰ ਇੱਕ ਮੋਹਰ ਦਿੱਤੀ ਸੀ ਤੇ ਉਹ ਜਿਹੜੀ ਤੇਰੀ ਇੱਕ ਮੋਹਰ ਸੀ ਉਹ ਸਹੰਸਰ ਗੁਣਾ ਹੋ ਕੇ ਫਲੀ ਸੀ। ਸਹੰਸਰ ਕਹਿੰਦੇ ਨੇ ਹਜ਼ਾਰ ਨੂੰ, ਕਿ ਤੈਨੂੰ ਹਜ਼ਾਰ ਮੋਹਰ ਮਿਲਣੀ ਸੀ ਪਰ ਜਿਉਂ-ਜਿਉਂ ਤੂੰ ਪਾਪ ਕਮਾਏ ਉਹ ਤੇਰੇ ਪੁੰਨਾਂ ਦੀਆਂ ਫਲੀਆਂ ਮੋਹਰਾਂ ਸੜਦੀਆਂ ਗਈਆਂ। ਹਾਂ, ਤੂੰ ਇਹ ਸਮਝ ਲੈ ਕਿ ਤੇਰੇ ਪਾਪਾਂ ਨੇ ਤੇਰੇ ਇਕੱਠੇ ਕੀਤੇ ਜਿੰਨੇ ਵੀ ਸ਼ੁਭ ਕਰਮਾਂ ਦੇ ਫਲ ਸੀ ਉਹਨਾਂ ਨੂੰ ਸਾੜ ਕੇ ਸੁਆਹ ਕਰ ਦਿੱਤਾ ਤੇ ਤੇਰਾ ਸਿਰਫ ਇੱਕ ਪੁੰਨ ਰਹਿ ਗਿਆ ਜਿਹੜਾ ਤੈਨੂੰ ਇੱਥੇ ਲੈ ਆਇਆ ਹੈ। ਸੋ ਤੂੰ ਇਹ ਸਮਝ ਲੈ ਕਿ ਇਹ ਇੱਕ ਮੋਹਰ ਤੈਨੂੰ ਇਹ ਮੱਤ ਦੇ ਰਹੀ ਆ ਕਿ ਤੇਰੇ ਪਾਪਾਂ ਨੇ ਮੇਰੇ ਵਰਗੀਆਂ ਤੇਰੇ ਭਾਗਾਂ ਦੇ ਵਿੱਚੋਂ ਅਨੇਕਾਂ ਹੀ ਦੂਰ ਕਰ ਦਿੱਤੀਆਂ।
ਤੇ ਬੀਜਿਆ ਹਰਿਆ ਹੋਣ ਦੀ ਥਾਂ ਤੇ ਕੁਸੰਗ ਨੇ ਸਾੜ ਦਿੱਤਾ ਹੈ, ਕੋਲੇ ਕਰ ਦਿੱਤੇ ਹਨ। ਤੇ ਤੇਰੇ ਖੱਤਰੀ ਮਿੱਤਰ ਨੇ ਸਤਸੰਗ ਕੀਤਾ ਹੈ, ਵਾਹਿਗੁਰੂ ਦਾ kirtan ਸੁਣਿਆ ਹੈ, ਨਾਮ ਸੁਣਿਆ ਹੈ, ਜਪਿਆ ਹੈ, ਸਾਧ ਸੰਤ ਦੀ ਸੇਵਾ ਕੀਤੀ ਹੈ, ਸੋ ਇਸ ਦੇ ਪਾਪ ਨਸ਼ਟ ਹੋ ਗਏ ਹਨ। ਇਸ ਦੇ ਪਿਛਲੇ ਜਨਮ ਦੇ ਕਰਮ ਐਸੇ ਸਨ ਕਿ ਜਿਨ੍ਹਾਂ ਦਾ ਫਲ ਸੀ ਸੂਲੀ ਤੇ ਚੜ੍ਹਨਾ, ਫਾਂਸੀ ਤੇ ਚੜ੍ਹਨਾ। ਪਰ ਜਿਵੇਂ ਜਿਵੇਂ ਇਹ ਸਤਸੰਗ ਦੇ ਵਿੱਚ ਸੇਵਾ ਕਰਦਾ ਗਿਆ, ਇਵੇਂ ਇਵੇਂ ਇਹ ਰੱਬ ਦਾ ਨਾਮ ਲੈਂਦਾ ਗਿਆ, ਉਸ ਨੂੰ ਯਾਦ ਕਰਦਾ ਗਿਆ ਤੇ ਇਸ ਦੇ ਖੋਟੇ ਕਰਮ ਜਿਹੜੇ ਨਾਸ਼ ਹੋਣ ਲੱਗ ਪਏ ਤੇ ਉਹ ਘਟਦੇ ਘਟਦੇ ਸੂਲੀ ਦੀ ਥਾਂ ਤੇ ਇੱਕ ਸੂਲ ਰਹਿ ਗਈ, ਇੱਕ ਛੋਟਾ ਜਿਹਾ ਕੰਡਾ ਰਹਿ ਗਿਆ ਜਿਹੜਾ ਇਸ ਨੂੰ ਸੂਈ ਵਾਂਗੂ ਚੁੱਭ ਗਿਆ ਤੇ ਇਸ ਨੂੰ ਵੱਡੇ ਦੁੱਖ ਤੇ ਮੌਤ ਤੋਂ ਬਚਾ ਗਿਆ। ਫੇਰ ਸੋਚ ਭਾਈ, ਮਾੜੇ ਕੰਮ ਕਰਕੇ ਤੇਰਾ ਮਨ ਹੋਰ ਮੈਲਾ ਹੁੰਦਾ ਗਿਆ, ਤੇਰੀ ਮਨਸ਼ਾ, ਤੇਰੀ ਇੱਛਾ ਮਾੜੇ ਕੰਮਾਂ ਵੱਲ ਹੋਰ ਵੱਧ ਗਈ। ਪਰ ਜਿਵੇਂ ਜਿਵੇਂ ਇਸ ਨੇ ਸਤਸੰਗ ਕੀਤਾ ਹੈ ਤੇ ਇਸ ਦਾ ਮਨ ਤਾਂ ਪਵਿੱਤਰ ਹੁੰਦਾ ਗਿਆ ਤੇ ਇਸ ਦੀ ਰੁਚੀ ਚੰਗੇ ਪਾਸੇ ਵੱਲ, ਸੇਵਾ ਵੱਲ, ਸਤਸੰਗ ਵੱਲ ਵੱਧ ਗਈ ਹੈ। ਇਸ ਦਾ ਮਨ ਸਾਫ਼ ਤੇ ਭਲੇ ਪਾਸੇ ਦਾ, ਚੰਗੇ ਪਾਸੇ ਦਾ ਪ੍ਰੇਮੀ ਹੋ ਗਿਆ ਹੈ। ਤੇ ਇਹ ਗੱਲਾਂ ਸੁਣ ਕੇ ਉਸ ਹਟਵਾਣੀਏ ਦੇ ਦੁਕਾਨਦਾਰ ਦੇ ਦਿਲ ਦੇ ਵਿੱਚ ਗੱਲ ਵੱਜ ਗਈ ਤੇ ਉਸ ਦੇ ਦਿਲ ਨੇ ਮੰਨਿਆ ਕਿ ਗੁਰੂ ਜੀ ਸੱਚ ਪਏ ਆਖਦੇ ਹਨ। ਫਿਰ ਉਹ ਕੰਬਿਆ, ਡਰ ਗਿਆ। ਉਹ ਜੋ ਗੁਰੂ ਜੀ ਦਾ ਹੱਥ ਇਸ ਨੂੰ ਛੋਹ ਗਿਆ ਸੀ, ਉਹ ਅੱਗ ਦੀ ਚਿੰਗਾਰੀ ਵਾਂਗੂ ਲੱਗ ਗਿਆ, ਮਾਨੋ ਇਸ ਦੇ ਸਾਰੇ ਮਨ ਦੇ ਪਾਪ ਝੜ ਗਏ ਤੇ ਚਰਨਾਂ ਦੇ ਉੱਤੇ ਢੱਠਾ ਢਹਿ ਗਿਆ ਤੇ ਆਖਣ ਲੱਗਾ ਕਿ ਮਿਹਰ ਕਰੋ, ਹੁਣ ਮੈਨੂੰ ਸ਼ੁੱਧ ਰਸਤੇ ਤੇ ਪਾ ਦਿਓ, ਚੰਗੇ ਕਰਮ ਸਿਖਾ ਦਿਓ ਤੇ ਮਾੜਿਆਂ ਦੇ ਰਾਹ ਤੋਂ ਵਰਜ ਲਓ, ਰੋਕ ਲਓ, ਮੈਨੂੰ ਪਾਪੀ ਨੂੰ ਵੀ ਸਤਸੰਗ ਦੇ ਵਿੱਚ ਰਲਾ ਲਓ। ਗੁਰੂ ਜੀ ਨੇ ਉਸ ਨੂੰ ਵਾਹਿਗੁਰੂ ਦੇ ਨਾਮ ਦਾ ਉਪਦੇਸ਼ ਦਿੱਤਾ ਤੇ ਫਿਰ ਉਸ ਦਾ ਸੁਭਾਅ ਪਲਟ ਗਿਆ ਤੇ ਉਹ ਪੁੰਨ ਕਰਨ ਵਾਲਾ, ਧਰਮ ਕਰਨ ਵਾਲਾ, ਰੱਬ ਜੀ ਦੇ ਪਿਆਰ ਕਰਨ ਵਾਲਾ ਹੋ ਗਿਆ ਤੇ ਉਸ ਦਾ ਜਨਮ ਸੰਵਰ ਗਿਆ। ਸੰਵਰ ਗਿਆ ਦਾ ਮਤਲਬ ਸੁਧਰ ਗਿਆ, ਚੰਗੇ ਪਾਸੇ ਵੱਲ ਲੱਗ ਗਿਆ। ਤੇ ਉਸ ਸਮੇਂ ਗੁਰੂ ਮਹਾਰਾਜ ਜੀ ਨੇ, ਗੁਰੂ ਨਾਨਕ ਦੇਵ ਜੀ ਨੇ ਇੱਕ ਸ਼ਬਦ ਉਚਾਰਿਆ। ਉਹ ਸ਼ਬਦ ਹੈ ਮਾਰੂ ਮਹੱਲਾ ਪਹਿਲਾ ਘਰ ਪਹਿਲਾ, ਕਰਨੀ ਕਾਗਦ ਮਨ ਮਸਵਾਣੀ, ਬੁਰਾ ਭਲਾ ਦੋਇ ਲੇਖ ਪਏ, ਜਿਉ ਜਿਉ ਕਿਰਤ ਚਲਾਏ ਤਿਉ ਚਲੀਏ, ਤਉ ਗੁਣ ਨਾਹੀ ਅੰਤ ਹਰੇ, ਚਿਤ ਚੇਤਸ ਕੀ ਨਹੀਂ ਬਾਵਰਿਆ, ਹਰ ਬਿਸਰਤ ਤੇਰੇ ਗੁਣ ਗਲਿਆ ਰਹਾਓ। ਜਾਲੀ ਰੈਣ ਜਾਲ ਦਿਨ ਹੁਆ, ਜੇਤੀ ਘੜੀ ਫਾਹੀ ਤੇਤੀ, ਰਸ ਰਸ ਚੋਗ ਚੁਗਹਿ ਨਿਤ ਫਾਸੈ, ਛੂਟਸ ਮੂੜੇ ਕਵਨ ਗੁਣੀ। ਕਾਇਆ ਆਰਣ ਮਨ ਵਿੱਚ ਲੋਹਾ, ਪੰਚ ਅਗਨ ਤਿਤ ਲਾਗ ਰਹੀ, ਕੋਇਲੇ ਪਾਪ ਪੜੇ ਤਿਸ ਊਪਰ, ਮਨ ਜਲਿਆ ਸੰਨੀ ਚਿੰਤ ਭਈ। ਭਇਆ ਮਨੂਰ ਕੰਚਨ ਫਿਰ ਹੋਵੈ, ਜੇ ਗੁਰ ਮਿਲੇ ਤਿਨੇਹਾ, ਏਕ ਨਾਮ ਅੰਮ੍ਰਿਤ ਓ ਦੇਵੈ, ਤਉ ਨਾਨਕ ਤ੍ਰਿਸ਼ਟਤ ਦੇਹਾ। ਇਸ ਸ਼ਬਦ ਦਾ ਸੌਖਾ ਅਰਥ ਭਾਵ ਇਹ ਹੈ ਕਿ ਮਨੁੱਖ ਆਪਣੇ ਕਰਮਾਂ ਕਰਕੇ, ਬੁਰੇ ਭਲੇ ਕਰਮਾਂ ਕਰਕੇ ਜੋ ਲੇਖ ਲਿਖਦਾ ਰਹਿੰਦਾ ਹੈ, ਸੋ ਇਹਨਾਂ ਕੀਤੇ ਕਰਮਾਂ ਦੇ ਕਾਰਨ ਹੀ ਜੀਵ ਤੁਰਦੇ ਹਨ। ਤੇ ਕੰਮ ਕਰਨ ਵਾਲੀ ਜਿਹੜੀ ਇਹ ਦੇਹ ਹੈ, ਇਹ ਮਾਨੋ ਇੱਕ ਕਾਗਜ਼ ਹੈ ਤੇ ਮਨ ਜਿਹੜਾ ਹੈ ਉਹ ਸ਼ਾਹੀ ਵਾਲੀ ਦੁਆਤ ਹੈ।
ਤੇ ਲੋਕੀ ਜੋ ਕਰਦੇ ਹਨ ਭਲੇ ਜਾਂ ਬੁਰੇ, ਉਹ ਲਿਖੇ ਜਾਂਦੇ ਹਨ ਕਰਨ ਵਾਲਿਆਂ ਦੇ ਸੁਭਾਅ ਜਾਂ ਰੁਚੀ ਬਣ ਕੇ। ਤੇ ਹੇ ਕਮਲੇ ਮਨਾਂ ਵਾਲੇ ਲੋਕੋ, ਵਾਹਿਗੁਰੂ ਨੂੰ ਯਾਦ ਕਰੋ, ਸੋਚੋ, ਵਾਹਿਗੁਰੂ ਜੀ ਨੂੰ ਭੁੱਲੇ ਰਹਿਣ ਨਾਲ ਤੁਹਾਡੇ ਗੁਣ ਘਟਦੇ ਹਨ, ਔਗਣ ਵੱਧਦੇ ਹਨ। ਹੇ ਲੋਕੋ, ਤੁਸੀਂ ਰਾਤ ਤਾਂ ਗਾਫਲੀ ਦੇ ਵਿੱਚ ਗਵਾ ਦਿੰਦੇ ਹੋ, ਮਤਲਬ ਨੀਂਦ ਦੇ ਵਿੱਚ ਗਵਾ ਦਿੰਦੇ ਹੋ, ਕੋਈ ਸੁਰਤ ਨਹੀਂ ਰਹਿੰਦੀ, ਤੇ ਦਿਨ ਧੰਦਿਆਂ ਦੇ ਵਿੱਚ, ਕੰਮਾਂ ਕਾਰਾਂ ਦੇ ਵਿੱਚ ਜਾਂ ਵਿਹਲੇ ਰਹਿ ਕੇ ਤੇ ਜਾਂ ਮਾੜੇ ਕੰਮਾਂ ਦੇ ਵਿੱਚ ਬਿਤਾ ਦਿੰਦੇ ਹੋ। ਗੱਲ ਕੀ, ਰਾਤ ਦਿਨ ਹਰ ਘੜੀ ਉਹੀ ਕੰਮ ਕਰਦੇ ਹੋ ਜੋ ਤੁਹਾਨੂੰ ਫਸਾ ਲੈਂਦੇ ਹਨ। ਜਿਵੇਂ ਪੰਛੀ ਚੋਗੇ ਦੇ ਲਾਲਚ ਦੇ ਵਿੱਚ ਚੋਗ ਚੁਗਦਾ ਜਾਲ ਦੇ ਵਿੱਚ ਫਸ ਜਾਂਦਾ ਹੈ, ਚੋਗੇ ਦੇ ਹੇਠਾਂ ਕਿਉਂਕਿ ਜਾਲ ਵਿਛਿਆ ਹੁੰਦਾ ਹੈ, ਤਿਵੇਂ ਤੁਸੀਂ ਹਰ ਘੜੀ ਕਿਸੇ ਨਾ ਕਿਸੇ ਲਾਲਚ ਦੇ ਵਿੱਚ, ਸਵਾਦ ਦੇ ਵਿੱਚ ਆਪਣੇ ਧਰਮ ਤੋਂ ਡਿੱਗਦੇ ਰਹਿੰਦੇ ਹੋ। ਇਉਂ ਮੰਦੇ ਕਰਮ ਕਰਨ ਦਾ ਸੁਭਾਅ ਬਣ ਕੇ ਉਸ ਸੁਭਾਅ ਦੇ ਵਿੱਚ ਅਸੀਂ ਫਸ ਜਾਂਦੇ ਹਾਂ। ਤੇ ਦੱਸੋ ਹੇ ਲੋਕੋ, ਇਸ ਫਾਹੀ ਤੋਂ, ਇਸ ਫਾਂਸੀ ਤੋਂ ਕਿਵੇਂ ਛੁੱਟੋਗੇ, ਇਸ ਜਾਲ ਤੋਂ ਕਿਵੇਂ ਛੁੱਟੋਗੇ? ਕਿਉਂਕਿ ਤੁਹਾਡਾ ਸਰੀਰ ਤਾਂ ਭੱਠੀ ਬਣ ਰਿਹਾ ਹੈ ਤੇ ਮਨ ਤੁਹਾਡਾ ਉਸ ਵਿੱਚ ਲੋਹਾ ਪਿਆ ਹੋਇਆ ਹੈ, ਤੇ ਜਿਹੜਾ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੀਆਂ ਪੰਜ ਅੱਗਾਂ ਤਪ ਰਹੀਆਂ ਹਨ ਤੇ ਪਾਪਾਂ ਦੇ ਕੋਲੇ ਉੱਤੇ ਪਏ ਹਨ ਤੇ ਪੈ ਰਹੇ ਹਨ, ਤੇ ਮਨ ਸੜ ਰਿਹਾ ਹੈ ਤੇ ਚਿੰਤਾ ਜਿਹੜੀ ਹੈ ਉਹ ਸੰਨੀ ਵਾਂਗੂ ਲੱਗ ਰਹੀ ਹੈ। ਸੰਨੀ ਜਿਹੜੀ ਹੈ ਇਹ ਲੋਹੇ ਦਾ ਇੱਕ ਔਜ਼ਾਰ ਹੁੰਦਾ ਹੈ ਜਿਸ ਨਾਲ ਆਪਾਂ ਗਰਮ ਲੋਹੇ ਫੜਦੇ ਹਾਂ ਤੇ ਫੜ ਕੇ ਉਸ ਨੂੰ ਉਲਟਾਉਂਦੇ ਪਲਟਾਉਂਦੇ ਹਾਂ, ਤੇ ਇਹ ਜਿਹੜੀ ਚਿੰਤਾ ਹੈ ਇਹ ਸੰਨੀ ਵਾਂਗੂ ਲੋਹੇ ਨੂੰ ਉਲਟਾਉਂਦੀ ਪਲਟਾਉਂਦੀ ਰਹਿੰਦੀ ਹੈ, ਜਿਸ ਕਰਕੇ ਅੱਗ ਦਾ ਜਿਹੜਾ ਸੇਕ ਹੈ ਉਹ ਲਗਾਤਾਰ ਸਾੜਦਾ ਹੈ। ਇਸ ਤਰ੍ਹਾਂ ਮਨ ਸੜ ਸੜ ਕੇ ਮਨੂਰ ਹੋ ਗਿਆ ਹੈ। ਮਨੂਰ ਕਿਸ ਨੂੰ ਆਖਦੇ ਹਨ? ਉਸ ਲੋਹੇ ਨੂੰ ਜਿਹੜਾ ਮਿੱਟੀ ਵਾਂਗ ਹੋ ਜਾਂਦਾ ਹੈ ਸੜ ਸੜ ਕੇ। ਤੇ ਪਰ ਨਿਰਾਸ਼ ਨਾ ਹੋਵੋ ਹੇ ਲੋਕੋ, ਮਨੂਰ ਹੋਇਆ ਤੁਹਾਡਾ ਮਨ ਮੁੜ ਕੇ ਲੋਹਾ ਹੀ ਨਹੀਂ ਸਗੋਂ ਸੋਨਾ ਹੋ ਸਕਦਾ ਹੈ। ਪਰ ਪ੍ਰਸ਼ਨ ਹੈ ਕਿ ਤਰਕੀਬ ਕੀ ਹੈ ਮਨੂਰ ਨੂੰ ਸੋਨਾ ਬਣਾ ਲੈਣ ਦੀ? ਫਿਰ ਇਸ ਦਾ ਉੱਤਰ ਗੁਰੂ ਜੀ ਕਹਿੰਦੇ ਨੇ ਕਿ ਇੱਕ ਤਾਂ ਗੁਰੂ ਮਿਲੇ ਉਹੋ ਜਿਹਾ। ਕਿਹੋ ਜਿਹਾ ਗੁਰੂ? ਉਸ ਵਰਗਾ ਜੋ ਮਨੂਰ ਨੂੰ ਸੋਨਾ ਬਣਾ ਦਿੰਦਾ ਹੈ, ਉਹ ਹੈ ਪਾਰਸ। ਸੋ ਪਾਰਸ ਵਰਗਾ ਗੁਰੂ ਮਿਲੇ, ਅਰਥਾਤ ਉਹ ਗੁਰੂ, ਮਤਲਬ ਉਹ ਗੁਰੂ ਜਿਹੜਾ ਮਾਨਸ ਤੋਂ ਦੇਵਤੇ ਬਣਾ ਸਕਦਾ ਹੋਵੇ। ਜਿਵੇਂ gurbani ਦੀ ਪੰਕਤੀ ਹੈ, ਬਲਿਹਾਰੀ ਗੁਰ ਆਪਣੇ ਦਿਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਤੇ ਉਹ ਗੁਰੂ ਤੁਹਾਨੂੰ ਵਾਹਿਗੁਰੂ ਜੀ ਦਾ ਇੱਕ ਨਾਮ ਦੇਵੇ। ਕੈਸਾ ਨਾਮ? ਅੰਮ੍ਰਿਤ ਨਾਮ, ਅੰਮ੍ਰਿਤ ਵਰਗਾ ਮਿੱਠਾ, ਅੰਮ੍ਰਿਤ ਵਾਂਗੂ ਮੋਏ ਜਿਵਾ ਦੇਣ ਵਾਲਾ, ਮੋਇਆਂ ਨੂੰ ਜਿਉਂਦਾ ਕਰ ਦੇਣ ਵਾਲਾ। ਉਸ ਨਾਮ ਦੇ ਸਿਮਰਨ ਨਾਲ ਤੁਹਾਡਾ ਮਨ ਤੇ ਸਰੀਰ ਮੁੜ ਕੇ ਪਵਿੱਤਰ ਤੇ ਸੁੱਚਤਾ ਵਾਲਾ ਹੋ ਜਾਵੇਗਾ, ਟਿਕਾਊ ਵਾਲਾ ਹੋ ਜਾਵੇਗਾ। ਆਓ ਆਪਾਂ ਵੀ ਗੁਰੂ ਜੀ ਦੀ ਸਿੱਖਿਆ ਲੈ ਕੇ ਆਪਣੇ ਮਨ ਨੂੰ ਟਿਕਾ ਲਈਏ ਤੇ ਮਨੂਰ ਹੋਏ ਮਨ ਨੂੰ ਸੋਹਣਾ ਬਣਾ ਲਈਏ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ।